ਤੇ ਗੋਡਾ ਰੱਖ ਕੇ ਤੇ ਜਿਹਦੇ ਕੋਲੋਂ ਡਰ ਲੱਗਦਾ ਹੋਵੇ ਗੱਲ ਕਰਦਿਆਂ ਨੂੰ। ਇਹ ਫੈਸਲਾ ਅੱਜ ਤਰਨ ਤਾਰਨ ਤੇ ਪੰਜਾਬ ਦੇ ਲੋਕਾਂ ਨੇ ਕਰਨਾ ਹੈ। ਦੂਜਾ ਇੱਕ ਉਮੀਦਵਾਰ ਉਹ ਹੈ ਜਿਹਦੇ ਬਾਰੇ ਜੇ ਪੁੱਛਣਾ ਹੈ ਤਾਂ ਇੱਕ ਐਸਐਸਪੀ ਹੁੰਦਾ ਸੀ ਇੱਥੇ, ਉਹਦਾ ਨਾਂ ਸੀਗਾ ਪੀਕੇ ਰਾਏ। ਉਹ ਹਿਸਟਰੀ ਪੀਕੇ ਰਾਏ ਤੋਂ ਪੁੱਛ ਲਓ ਵੀ ਅਸੀਂ ਕੀ ਕਰਦੇ ਸੀ ਤੇ ਹੁਣ ਅਸੀਂ ਇਸ ਪਾਰਟੀ ਤੋਂ ਇਸ ਪਾਰਟੀ 'ਚ, ਇਸ ਪਾਰਟੀ ਤੋਂ ਇਸ ਪਾਰਟੀ 'ਚ, ਇਸ ਤਰ੍ਹਾਂ ਦੇ ਉਮੀਦਵਾਰ ਸਰਕਾਰਾਂ ਨੇ ਦਿੱਤੇ ਹੈ। ਜ਼ਰਾ ਗੌਰ ਤਰਨ ਤਾਰਨ ਤੇ ਪੰਜਾਬ ਦੇ ਲੋਕਾਂ ਨੇ ਫਰਮਾਉਣੀ ਹੈ। ਇੱਕ ਉਮੀਦਵਾਰ ਉਹ ਹੈ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਕਨਸਟੀਟਿਊਸ਼ਨ ਆਫ ਇੰਡੀਆ ਨੂੰ ਨਹੀਂ ਮੰਨਦਾ, ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਦਾ, ਜਿਹਨੂੰ ਦੇਸ਼ ਦੇ ਤਿਰੰਗੇ ਝੰਡੇ 'ਚ ਵੀ ਹੋ ਸਕਦਾ ਵਿਸ਼ਵਾਸ ਨਾ ਹੋਵੇ। ਸਾਨੂੰ ਉਮੀਦਵਾਰ ਉਹ ਚਾਹੀਦਾ ਹੈ ਕਿ ਜਿੱਤ ਕੇ ਸਾਡੇ ਇਲਾਕੇ ਦੇ ਲੋਕਾਂ ਦੀ ਲੜਾਈ ਲੜੇ, ਨਾ ਕਿ ਜਿੱਤ ਕੇ ਕਿਸੇ ਪਾਸੇ ਬੈਠਾ ਹੋਵੇ, ਅਸੀਂ ਉਹਨੂੰ ਕੰਮ ਹੀ ਨਾ ਕਹਿ ਸਕਦੇ ਹੋਈਏ, ਉਹਨੂੰ ਮਿਲ ਹੀ ਨਾ ਸਕਦੇ ਹੋਈਏ। ਕੋਈ ਫਾਇਦਾ ਨਹੀਂ ਇਹੋ ਜਿਹੇ ਫੈਸਲੇ ਲੈਣ ਦਾ। ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਔਰ ਪੰਜਾਬ 'ਚ ਸੁਨੇਹਾ ਜਾਣਾ ਹੈ। ਪਰ ਮੈਨੂੰ ਪੂਰਨ ਉਮੀਦ ਹੈ ਇਹ ਜਿਹੜੇ ਉਮੀਦਵਾਰ ਨੇ, ਇਹਨਾਂ ਸਾਰੇ ਉਮੀਦਵਾਰਾਂ 'ਚੋਂ ਸਾਡਾ ਉਮੀਦਵਾਰ ਕਰਨ ਬੁਰਜ ਨੰਬਰ 1 ਉਮੀਦਵਾਰ ਹੈ। ਇਹ ਹਰੇਕ ਦੇ ਪੈਰੀਂ ਹੱਥ ਲਾਉਣ ਵਾਲਾ ਵਿਅਕਤੀ ਤੇ ਆਮ ਪਰਿਵਾਰ ਚੋਂ ਉੱਠਿਆ ਹੈ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਲੈ ਕੇ ਇਹਨੂੰ ਟਿਕਟ ਦਿੱਤੀ ਹੈ। ਅੰਤ ਵਿੱਚ ਲਾਸਟ ਗੱਲ, ਇੱਕ ਮੇਰੀ ਬੇਨਤੀ ਹੈ ਕਾਂਗਰਸੀ ਭਰਾਵਾਂ ਨੂੰ, ਇਹ ਲੀਡਰ ਤਾਂ ਆਉਣਗੇ, ਇਹਨਾਂ ਨੇ ਤਾਂ ਆ ਜਾਣਾ ਵਿਚਾਰਿਆਂ ਨੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਯਾਰ ਕਰੋ ਤੇ ਮਰੋ ਦੀ ਲੜਾਈ ਹੈ, ਕਰੋ ਤੇ ਮਰੋ ਦੀ ਲੜਾਈ ਹੈ, ਤਿਰੰਗੇ ਦੀ ਲੜਾਈ ਹੈ, ਕਾਂਗਰਸ ਤੇ ਕਾਂਗਰਸ ਦੀ ਲੜਾਈ ਹੈ, ਪੰਜੇ ਦੀ ਲੜਾਈ ਹੈ। ਇਹ ਕਰਨ ਬੁਰਜ ਦੀ ਲੜਾਈ ਨਹੀਂ। ਇਸ ਤਰਨ ਤਾਰਨ ਦੀ ਸੀਟ ਤੋਂ ਪੂਰੇ ਪੰਜਾਬ ਦੇ ਵਿੱਚ ਸੁਨੇਹਾ ਦੇਣਾ ਹੈ ਕਿ ਕਾਂਗਰਸ ਪਾਰਟੀ ਆ ਰਹੀ ਹੈ। ਇਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ, ਚਾਹੇ ਕੋਈ ਉਹਨੂੰ ਬੁਲਾਵੇ ਤੇ ਚਾਹੇ ਨਾ ਬੁਲਾਵੇ, ਰਿਸ਼ਤੇਦਾਰੀਆਂ ਭਾਲ ਲਓ ਆਪਦੇ ਆਪਦੇ ਇਲਾਕਿਆਂ ਦੇ ਵਿੱਚ ਤੇ ਇੱਕ ਦਿਨ, 2 ਦਿਨ, 4 ਦਿਨ, 8 ਦਿਨ, 10 ਦਿਨ, ਮੇਰੀ ਬੇਨਤੀ ਹੈ ਦੀਵਾਲੀ ਤੋਂ ਬਾਅਦ ਆਪਣੇ ਕਮਰ ਕੱਸੇ ਕੱਸ ਕੇ ਆਪਣੇ ਆਪਣੇ ਇੰਤਜ਼ਾਮ ਤੇ ਦਫ਼ਤਰ ਆ ਕੇ ਸਾਨੂੰ ਜ਼ਰੂਰ ਦੱਸਦੇ ਰਹੋ ਵੀ ਮੈਂ ਆ ਗਿਆ, ਲੇਕਿਨ ਆਪਦੇ ਕੰਮ ਤੇ ਜੋ ਇਹ ਤੁਹਾਡਾ ਧਰਮ ਹੈ, ਇਹ ਤੁਹਾਡਾ ਕਰਤੱਵ ਹੈ, ਇਹ ਤੁਹਾਡਾ ਫਰਜ਼ ਹੈ, ਇਹੀ ਤੁਹਾਡਾ ਕਰਮ ਹੈ। ਤੇ ਜਿਹੜਾ ਬੰਦਾ ਐਵੇਂ ਮੇਰੇ ਨੂੰ ਕਵੇ ਮੈਂ 2 ਦਿਨ ਲਾ ਕੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸਮੇਤ ਪਰਿਵਾਰ, ਫੈਸਲਾ ਕੁਝ ਵੀ ਹੋਵੇ। ਔਰ ਮੈਨੂੰ ਪੂਰਨ ਉਮੀਦ ਹੈ, ਹਜੇ ਭੁਲੇਖਾ ਲੋਕਾਂ ਨੂੰ, ਕਈ ਵਾਰੀ ਹਾਲਾਤ ਮਾੜਿਆਂ ਚੋਂ ਚੰਗੇ ਹੋ ਜਾਂਦੇ ਐ ਤੇ ਚੰਗਿਆਂ ਤੋਂ ਮਾੜੇ ਹੋ ਜਾਂਦੇ ਐ, ਲੇਕਿਨ ਬੰਦੇ ਦੇ ਮਨ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸਮਾਂ ਕਾਫੀ ਲੈ ਗਿਆ, ਮਾਫੀ ਚਾਹੁੰਦਾ। ਆਓ ਬੁਲੰਦ ਆਵਾਜ਼ ਦੇ ਵਿੱਚ ਇੱਕ ਨਾਰਾ ਲਾਈਏ ਔਰ ਤਗੜੇ ਹੋ ਕੇ ਇਸ ਜਿਮਨੀ ਚੋਣ ਦੇ ਵਿੱਚ ਕੰਮ ਕਰੀਏ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ, ਸਾਬਕਾ ਮੁੱਖ ਮੰਤਰੀ ਸ਼੍ਰੀ ਭੂਪੇਸ਼ ਬਘੇਲ ਜੀ ਨੂੰ ਵੀ ਉਹ ਆ ਕੇ ਆਪਣਾ ਸੰਦੇਸ਼ ਦੇਣ।
तरन तारण उपचुनाव में अखिल भारतीय कांग्रेस कमेटी के अधिकृत नामांकन रैली में उपस्थित प्रदेश कांग्रेस कमेटी के प्रधान राजा वड़िंग जी, एलओपी आदरणीय बाजवा जी, पूर्व मुख्यमंत्री आदरणीय चन्नी साहब, एमपी औजला साहब, केपी राणा साहब, आदरणीय सोनी जी, आदरणीय हमारे सेक्रेटरी दलवी जी, मंच डिम्पा भाई, ममता बहन, सभी हमारे मंच में उपस्थित सब साथीगण, अभी हमारे कांग्रेस में नए नए आए भाई अश्विनी जोशी जी, सभी जिले के प्रधानगण, सभी उपस्थित कांग्रेस के साथियों, अभी आपने चन्नी साहब का, बाजवा साहब का, राजा साहब का, सबकी बात आपने सुनी। अब ये आज नामांकन के साथ चुनाव का कार्यक्रम शुरू हो चुका है। जिन जिन कार्यकर्ताओं को, पदाधिकारियों को, चाहे वो छोटा हो चाहे बड़े पद में हो, चाहे वो एमपी हो, एमएलए हो, उपचुनाव में सबको अपनी भागीदारी का निर्वहन करना है। पीसीसी के द्वारा सबको जिम्मेदारी दी जाएगी और वो अपने अपने जहाँ जहाँ जिम्मेदारी दी गई है, दी जाएगी, वहाँ आप ईमानदारी के साथ पूरा चुनाव तक ये रहेंगे। ये मैं आप सबसे अपेक्षा करता हूँ।
ये लड़ाई हम सब के लिए महत्वपूर्ण है, ये चुनाव हम सब के लिए महत्वपूर्ण है, पंजाब के लिए महत्वपूर्ण है। इसलिए हम सब एकजुट होकर ये चुनाव लड़ें और जीतें। मैं बहुत ज़्यादा न कहते हुए, क्योंकि बहुत सारे साथी सड़कों पे खड़े हैं, धूप में खड़े हैं और नामांकन के लिए इंतजार कर रहे हैं भाई करण जी को। ये करण ये अकेले ये प्रत्याशी नहीं है, यहाँ जितने हैं वो सब प्रत्याशी हैं और अपने आप को प्रत्याशी मान के चुनाव लड़ेंगे तो निश्चित रूप से जीत कांग्रेस की होगी, करण की होगी, हम सब की होगी। बहुत ज़्यादा न कहते अपनी वाणी के यहीं विराम देता हूँ। धन्यवाद। जय हिंद, जय कांग्रेस, वाहेगुरु जी खालसा, वाहेगुरु जी फतेह।
ਅੱਛਾ ਬਈ, ਅੱਛਾ ਬੈਠੇ ਰਹੋ ਅਸ਼ਵਨੀ ਜੀ, ਅਸ਼ਵਨੀ ਜੀ ਬੈਠੇ ਰਹੋ। ਇੱਥੋਂ ਆਪਾਂ ਕਿਸੇ ਨੂੰ ਪਸੀਨਾ ਆਵੇ, ਕਿਸੇ ਨੂੰ ਗਰਮੀ ਲੱਗੇ, ਜਿਹੜਾ ਕਾਂਗਰਸ ਨੂੰ ਪਿਆਰ ਕਰਦਾ ਪੈਦਲ ਚੱਲਣਾ ਹੈ। ਰਾਸਤੇ 'ਚ ਵੀ ਬੰਦੇ ਖੜੇ ਐ, ਇੱਕ ਵੀ ਬੰਦਾ ਆਪਣੀ ਗੱਡੀ 'ਚ ਨਾ ਬੈਠੇ। ਸਾਹਮਣੇ ਲੀਡਰਸ਼ਿਪ ਚੰਨੀ ਸਾਹਿਬ, ਬਾਜਵਾ ਸਾਹਿਬ, ਭੂਪੇਸ਼ ਜੀ ਤੇ।